ਸਰਕਾਰ ਦੇ ਵੱਲੋਂ ਇੰਟਰਨੈਟ ਦੇ ਉੱਪਰ ਬਣਾ ਦਿੱਤਾ ਗਿਆ ਸਖਤ ਕਾਨੂੰਨ। ਸ਼ਿਕਾਇਤ ਮਿਲਣ ਦੇ ਉੱਪਰ ਮਹਿਜ਼ 3 ਘੰਟਿਆਂ ਦੇ ਵਿੱਚ ਸਮੱਗਰੀ ਹਟਾਉਣੀ ਕਰ ਦਿੱਤੀ ਗਈ ਲਾਜ਼ਮੀ। 20 ਫਰਵਰੀ 2026 ਜਾਣੀ ਕਿ ਅੱਜ ਤੋਂ ਨਵਾਂ IT ਨਿਯਮ ਹੋ ਗਿਆ ਲਾਗੂ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਦਰਅਸਲ ਪਿਛਲੇ ਕੁਝ ਕੁ ਸਮੇਂ ਤੋਂ AI artificial intelligence ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਵੀਡੀਓਜ਼, ਤਸਵੀਰਾਂ, ਬਹੁਤ ਸਾਰਾ ਕੰਟੈਂਟ, ਸਮੱਗਰੀ ਬਣਾਈ ਜਾਂਦੀ ਸੀ। ਬਹੁਤ ਵਾਰ ਇਹ ਵੀ ਹੁੰਦਾ ਸੀ ਕਿ ਆਮ ਲੋਕਾਂ ਨੂੰ, ਭੋਲੀ ਭਾਲੀ ਜਨਤਾ ਨੂੰ ਪਛਾਣਨ ਦੇ ਵਿੱਚ ਔਖਿਆਈ ਹੁੰਦੀ ਸੀ ਕਿ ਕਿਹੜੀ ਓਰੀਜਨਲ ਵੀਡੀਓ ਆ, ਅਸਲੀ ਆ ਜਾਂ ਫਿਰ ਕਿਹੜੀ AI ਦੇ ਨਾਲ ਮਨਘੜਤ ਤਰੀਕੇ ਦੇ ਨਾਲ ਬਣਾਈ ਗਈ ਆ। ਪਰ ਹੁਣ ਇਸ ਦੇ ਉੱਪਰ ਕੇਂਦਰ ਸਰਕਾਰ ਨਕੇਲ ਕੱਸ ਰਹੀ ਆ। ਅੱਜ 20 ਫਰਵਰੀ 2026 ਤੋਂ ਨਵਾਂ ਨਿਯਮ ਆ ਜਿਹੜਾ IT ਨਿਯਮ ਲਾਗੂ ਕਰ ਦਿੱਤਾ ਗਿਆ। ਦਰਅਸਲ ਕੇਂਦਰ ਸਰਕਾਰ ਨੇ AI ਦੇ ਨਾਲ ਬਣੀ ਫੋਟੋ, ਵੀਡੀਓ, ਆਡੀਓ ਦੇ ਲਈ ਨਵੇਂ IT ਸੋਧ ਨਿਯਮ 2026 ਲਾਗੂ ਕਰ ਦਿੱਤੇ ਨੇ। ਇਹ ਨਿਯਮ 20 ਫਰਵਰੀ 2026 ਤੋਂ ਦੇਸ਼ ਭਰ ਦੇ ਵਿੱਚ ਲਾਗੂ ਹੁੰਦੇ ਨੇ। ਇਸ ਤੋਂ ਪਹਿਲਾਂ 10 ਫਰਵਰੀ ਨੂੰ ਜਾਣੀ ਕਿ ਅੱਜ ਤੋਂ 10 ਦਿਨ ਪਹਿਲਾਂ ਸੂਚਨਾ ਤਕਨਾਲੋਜੀ ਮੰਤਰਾਲੇ ਦੇ ਵੱਲੋਂ ਅਧਿਕਾਰਤ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਸੀ। ਜੇਕਰ ਕੋਈ ਫੋਟੋ, ਵੀਡੀਓ ਜਾਂ ਆਡੀਓ AI ਦੇ ਨਾਲ ਮਦਦ ਨਾਲ ਬਣਾਇਆ ਜਾਂਦਾ ਤਾਂ ਉਸ ਦੇ ਉੱਪਰ ਸਪਸ਼ਟ ਲੇਬਲ ਲਗਾਉਣਾ ਲਾਜ਼ਮੀ ਹੋਵੇਗਾ। ਵੀਡੀਓ ਦੇ ਕੋਨੇ ਦੇ ਵਿੱਚ AI ਨਾਲ ਤਿਆਰ ਕੀਤਾ ਗਿਆ ਜਾਂ ਫਿਰ ਇਸ ਤਰ੍ਹਾਂ ਦਾ ਸਪਸ਼ਟ ਨਿਸ਼ਾਨ ਹੋਣਾ ਚਾਹੀਦਾ ਕਿ ਇਹ ਲੇਬਲ ਦਰਸ਼ਕਾਂ ਨੂੰ ਅਸਲੀ ਅਤੇ ਮਨਘੜਤ ਸਮੱਗਰੀ ਦੇ ਵਿੱਚ ਫਰਕ ਕਰਨ ਦੇ ਵਿੱਚ ਮਦਦ ਕਰੇਗਾ। 19 ਫਰਵਰੀ 2025 ਨੂੰ AI ਸੰਮੇਲਨ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਡਿਜੀਟਲ ਸਮੱਗਰੀ ਦੇ ਵੀ ਖਾਣ ਪੀਣ ਵਾਲੀਆਂ ਵਸਤੂਆਂ ਵਾਂਗ ਪੋਸ਼ਣ ਲੇਬਲ ਦੀ ਤਰ੍ਹਾਂ ਪ੍ਰਮਾਣਿਕਤਾ ਲੇਬਲ ਹੋਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਇਸ ਦੇ ਨਾਲ ਲੋਕਾਂ ਨੂੰ ਪਤਾ ਲੱਗੇਗਾ ਕਿ ਸਮੱਗਰੀ ਅਸਲੀ ਕਿਹੜੀ ਆ ਜਾਂ ਫਿਰ AI ਦੇ ਨਾਲ ਬਣੀ ਹੋਈ ਮਨਘੜਤ ਕਿਹੜੀ ਆ। ਨਵੇਂ AI ਨਿਯਮਾਂ ਦੇ ਹਰ AI ਸਮੱਗਰੀ ਦੇ ਵਿੱਚ ਤਕਨੀਕੀ ਮਾਰਕਰ ਜਾਂ ਫਿਰ ਮੈਟਾਡੇਟਾ ਸ਼ਾਮਲ ਹੋਵੇਗਾ। ਇਸ ਨੂੰ ਫਾਈਲ ਦਾ ਡਿਜੀਟਲ DNA ਕਿਹਾ ਜਾ ਰਿਹਾ ਹੈ। ਇਸ ਦੇ ਵਿੱਚ ਬਣਾਉਣ ਦੀ ਤਰੀਕ, ਵਰਤੇ ਗਏ AI tool ਅਤੇ ਪਹਿਲੀ ਵਾਰ ਅਪਲੋਡ ਕੀਤੇ ਗਏ ਪਲੇਟਫਾਰਮ ਦੀ ਜਾਣਕਾਰੀ ਹੋਵੇਗੀ। ਇਹ ਜਾਣਕਾਰੀ ਸਕਰੀਨ ਦੇ ਉੱਪਰ ਨਹੀਂ ਦਿਖੇਗੀ, ਪਰ ਫਾਈਲ ਦੇ ਅੰਦਰ ਸੁਰੱਖਿਅਤ ਜ਼ਰੂਰ ਰਹੇਗੀ। ਜੇਕਰ ਕੋਈ ਵਿਅਕਤੀ ਲੇਬਲ ਜਾਂ ਮੈਟਾਡੇਟਾ ਹਟਾਉਣ ਦੀ ਕੋਸ਼ਿਸ਼ ਕਰਦਾ ਤਾਂ ਸਮੱਗਰੀ ਆਪਣੇ ਆਪ ਹਟ ਸਕਦੀ ਹੈ। ਪਰ ਪਹਿਲਾਂ ਲੋਕ ਵਾਟਰਮਾਰਕ ਕੱਟ ਕੇ ਜਾਂ ਐਡਿਟ ਕਰਕੇ ਹਟਾ ਦਿੰਦੇ ਸੀ, ਪਰ ਹੁਣ ਇਹ ਗੈਰ ਕਾਨੂੰਨੀ ਮੰਨਿਆ ਜਾਵੇਗਾ। ਜੇਕਰ AI ਦੀ ਵਰਤੋਂ ਬਾਲ ਅਸ਼ਲੀਲਤਾ, ਧੋਖਾਧੜੀ, ਹਥਿਆਰਾਂ ਨਾਲ ਜੁੜੀ ਗੈਰ ਕਾਨੂੰਨੀ ਜਾਣਕਾਰੀ ਜਾਂ ਫਿਰ ਕਿਸੇ ਦੀ ਨਕਲ ਕਰਕੇ ਡੀਪ ਫੇਕ ਬਣਾਉਣ ਲਈ ਕੀਤੀ ਜਾਂਦੀ ਹੈ ਤਾਂ ਇਹ ਗੰਭੀਰ ਅਪਰਾਧ ਮੰਨਿਆ ਜਾਵੇਗਾ। ਪੁਲਿਸ ਤਕਨੀਕੀ ਮਾਰਕਰ ਰਾਹੀਂ ਦੋਸ਼ੀ ਤੱਕ ਪਹੁੰਚ ਕਰੇਗੀ। ਪਹਿਲਾਂ IT ਨਿਯਮਾਂ ਅਧੀਨ ਗੈਰ ਕਾਨੂੰਨੀ ਸਮੱਗਰੀ ਹਟਾਉਣ ਲਈ 36 ਘੰਟਿਆਂ ਦਾ ਸਮਾਂ ਮਿਲਦਾ ਸੀ, ਪਰ ਹੁਣ ਇਸ ਨੂੰ ਘਟਾ ਕੇ ਮਹਿਜ ਸਿਰਫ 3 ਘੰਟਿਆਂ ਦਾ ਕਰ ਦਿੱਤਾ ਗਿਆ। ਜੇਕਰ ਕਿਸੇ ਸਮੱਗਰੀ ਬਾਰੇ ਸ਼ਿਕਾਇਤ ਮਿਲਦੀ ਹੈ ਤਾਂ ਪਲੇਟਫਾਰਮ ਨੂੰ 3 ਘੰਟਿਆਂ ਦੇ ਅੰਦਰ ਕਾਰਵਾਈ ਹੈ ਜਿਹੜੀ ਕਰਨੀ ਪਵੇਗੀ। ਹੁਣ ਜਦੋਂ ਵੀ ਕੋਈ ਯੂਜ਼ਰ ਸਮੱਗਰੀ ਅਪਲੋਡ ਕਰੇਗਾ, ਪਲੇਟਫਾਰਮ ਨੂੰ ਇਹ ਘੋਸ਼ਣਾ ਲੈਣੀ ਪਵੇਗੀ ਕਿ ਇਹ AI ਦੇ ਨਾਲ ਬਣੀ ਹੈ ਜਾਂ ਫਿਰ ਨਹੀਂ। ਕੰਪਨੀਆਂ ਨੂੰ ਇਸ ਦੀ ਜਾਂਚ ਲਈ ਟੂਲ ਵੀ ਲਗਾਉਣੇ ਪੈਣਗੇ। ਜੇਕਰ ਪਲੇਟਫਾਰਮ ਬਿਨਾਂ ਖੁਲਾਸੇ ਦੇ AI ਸਮੱਗਰੀ ਪ੍ਰਕਾਸ਼ਿਤ ਕਰਦਾ ਤਾਂ ਉਹ ਖੁਦ ਵੀ ਜ਼ਿੰਮੇਵਾਰ ਹੋਵੇਗਾ। ਜੇਕਰ ਸੋਸ਼ਲ ਮੀਡੀਆ ਕੰਪਨੀਆਂ ਨਿਯਮਾਂ ਦੀ ਪਾਲਣਾ ਕਰਦੀਆਂ ਨੇ ਤਾਂ ਉਹਨਾਂ ਨੂੰ IT act ਦੀ ਧਾਰਾ 79 ਅਧੀਨ ਸੇਫ ਹਾਰਬਰ ਸੁਰੱਖਿਆ ਮਿਲਦੀ ਰਹੇਗੀ। ਇਸ ਦਾ ਮਤਲਬ ਇਹ ਹੈ ਕਿ ਯੂਜ਼ਰ ਦੀ ਗਲਤੀ ਲਈ ਕੰਪਨੀ ਨੂੰ ਸਜ਼ਾ ਨਹੀਂ ਮਿਲੇਗੀ, ਜੇਕਰ ਉਹ ਸਮੇਂ ਤੇ ਕਾਰਵਾਈ ਕਰਦੀ ਹੈ। ਇਹ ਸੋਧ 2021 ਦੇ IT ਨਿਯਮਾਂ ਨੂੰ ਮਜ਼ਬੂਤ ਕਰਨ ਦੇ ਲਈ ਕੀਤੀ ਗਈ ਹੈ। AI ਦੇ ਨਾਲ ਬਣ ਰਹੇ ਯਥਾਰਥੀ ਡੀਪ ਫੇਕ, ਪਛਾਣ ਚੋਰੀ ਜਾਂ ਫਿਰ ਗਲਤ ਜਾਣਕਾਰੀ ਦੇ ਵੱਧਦੇ ਖਤਰੇ ਵੱਧ ਰਹੇ ਨੇ ਤੇ ਇਸ ਕਰਕੇ ਸਰਕਾਰ ਨੇ ਨਵੇਂ ਸਖਤ ਨਿਯਮ ਲਿਆਂਦੇ ਨੇ। ਸਿਰਫ ਚਮਕ ਵਧਾਉਣਾ, ਵੀਡੀਓ ਕੰਪਰੈਸ ਕਰਨਾ, ਪਿਛੋਕੜ ਸ਼ੋਰ ਕਰਨਾ ਜਾਂ ਫਿਰ ਜੋ ਕੁਝ ਸਿਰਲੇਖ ਜੋੜਨਾ, ਅਨੁਵਾਦ ਕਰਨਾ SGI ਨਹੀਂ ਮੰਨਿਆ ਜਾਵੇਗਾ। ਪਰ ਜੇਕਰ AI ਨਾਲ ਜਾਅਲੀ ਮਾਰਕਸ਼ੀਟ ਜਾਂ ਫਿਰ ਸਰਕਾਰੀ ਦਸਤਾਵੇਜ਼ ਬਣਾਇਆ ਗਿਆ ਤਾਂ ਇਹ ਛੋਟ ਨਹੀਂ ਮਿਲੇਗੀ। ਸੂਚਨਾ ਤਕਨਾਲੋਜੀ ਨੇ ਇਹ ਗੱਲ ਕਹੀ ਹੈ ਕਲੀਅਰ ਤੌਰ ਤੇ ਕਿ ਖੁੱਲ੍ਹਾ, ਸੁਰੱਖਿਅਤ, ਭਰੋਸੇਯੋਗ ਅਤੇ ਜਵਾਬਦੇਹ ਇੰਟਰਨੈਟ ਬਣਾਉਣ ਲਈ ਚੁੱਕਿਆ ਗਿਆ ਇਹ ਕਦਮ ਆ ਜਿਹੜਾ। ਨਵੇਂ ਨਿਯਮ ਗਲਤ ਜਾਣਕਾਰੀ, ਨਕਲ, ਚੋਣ ਹੇਰਾਫੇਰੀ ਵਰਗੇ ਖਤਰਿਆਂ ਨੂੰ ਘਟਾਉਣ ਦੇ ਵਿੱਚ ਮਦਦ ਕਰਨਗੇ। ਯਾਨੀ ਕਿ ਸਪਸ਼ਟ ਸ਼ਬਦਾਂ ਦੇ ਵਿੱਚ, ਜੇਕਰ ਸਿੰਪਲ ਸ਼ਬਦਾਂ ਦੇ ਵਿੱਚ ਇਸ ਦੀ ਗੱਲ ਕਰ ਲਈਏ ਤਾਂ AI video, photo, audio label ਦੇ ਉੱਪਰ ਹੁਣ ਇਹ ਲਾਜ਼ਮੀ ਲੱਗੇਗਾ, ਲੇਬਲ ਲੱਗੇਗਾ ਕਿ AI ਦੇ ਨਾਲ ਬਣਾਈ ਗਈ ਹੈ। ਜੇਕਰ ਮੈਟਾ ਡੇਟਾ ਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ, ਉਹ ਗੈਰ ਕਾਨੂੰਨੀ ਹੈ। ਸ਼ਿਕਾਇਤ ਮਿਲਣ ਤੇ ਜਿੱਥੇ 36 ਘੰਟਿਆਂ ਦਾ ਸਮਾਂ ਸਮੱਗਰੀ ਹਟਾਉਣ ਨੂੰ ਮਿਲਦਾ ਸੀ ਤੇ ਹੁਣ ਮਹਿਜ 3 ਘੰਟਿਆਂ ਦਾ ਲਾਜ਼ਮੀ ਕਰ ਦਿੱਤਾ ਗਿਆ। ਤੇ ਹੁਣ ਨਿਯਮ ਨਾ ਮੰਨਣ ਦੇ ਉੱਪਰ ਪਲੇਟਫਾਰਮ ਵੀ ਜ਼ਿੰਮੇਵਾਰ ਹੋਵੇਗਾ। ਇਹ ਨਿਯਮ ਅੱਜ ਤੋਂ ਜਿਹੜੇ ਡਿਜੀਟਲ ਦੁਨੀਆ ਭਾਰਤ ਦੀ, ਉਸ ਦੇ ਵਿੱਚ 20 ਫਰਵਰੀ 2026 ਤੋਂ ਲਾਗੂ ਹੋ ਚੁੱਕੇ ਨੇ। ਤਾਂ ਇਸ ਦੇ ਨਾਲ ਅੱਜ ਤੋਂ ਭਾਰਤ ਦਾ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਚੱਲਦੇ ਨੇ, ਉਸ ਦੀ ਡਿਜੀਟਲ ਦੁਨੀਆ ਦੇ ਵਿੱਚ ਤੁਹਾਨੂੰ ਦਰਸ਼ਕਾਂ ਨੂੰ ਵੱਡੇ ਬਦਲਾਅ ਦੇਖਣ ਨੂੰ ਮਿਲ ਸਕਦੇ ਨੇ।